ਜੇਕਰ ਤੁਸੀਂ ਵੀ YouTube ਤੇ ਚੈਨਲ ਬਣਾਇਆ ਹੋਇਆ ਹੈ ਤੇ ਵੀਡਿਓ ਬਣਾਉਣੀ ਸਿੱਖਣਾ ਚਾਹੁੰਦੇ ਹੋ ਕਿ ਵੀਡਿਓ ਬਣਦੀ ਕਿਵੇਂ ਹੈ ਤੇ ਵੀਡਿਓ ਨੂੰ ਐਡੀਟਿੰਗ ਕਿਵੇਂ ਕੀਤਾ ਜਾਂਦਾ ਹੈ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ video ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਇਸ ਵਿੱਚ ਆ ਜਿਹੜਾ YouTube ਤੇ video ਬਣਾਉਣ ਦਾ ਤਰੀਕਾ ਜਿਹੜਾ ਤੁਹਾਨੂੰ ਸਾਫ਼ ਤਰੀਕੇ ਨਾਲ ਦੱਸਿਆ ਜਾਊਗਾ ਤੇ ਕੈਮਰੇ ਨੂੰ ਕਿਸ ਤਰ੍ਹਾਂ ਫੜਨਾ, ਕਿਸ ਤਰ੍ਹਾਂ ਫੋਨ ਨੂੰ ਫੜਨਾ ਤੁਸੀਂ ਨੇ, ਇਹ ਸਾਰਾ ਜਿਹੜਾ ਇਸ video ਵਿੱਚ ਤੁਹਾਨੂੰ ਦੱਸਿਆ ਜਾਊਗਾ ਬਹੁਤ ਹੀ ਆਸਾਨ ਤਰੀਕੇ ਨਾਲ, ਪੂਰੀ ਪੰਜਾਬੀ ਭਾਸ਼ਾ 'ਚ, ਕੋਈ ਅੰਗਰੇਜ਼ੀ ਵਰਡ ਨਹੀਂ ਬੋਲਿਆ ਜਾਊ। ਸੋ video ਨੂੰ ਲੰਮਾ ਸਮਾਂ ਨਾ ਲੈਂਦੇ ਹੋਏ ਤੇ video ਨੂੰ ਕਰਦੇ ਆਪਾਂ ਸਟਾਰਟ, ਤੇ video 'ਚ ਆਪਾਂ ਤੁਹਾਨੂੰ ਦਿਖਾਉਣੇ ਆ video ਕਿਸ ਤਰ੍ਹਾਂ ਜਿਹੜੀ ਸ਼ੂਟ ਕੀਤੀ ਜਾਂਦੀ ਆ, ਉਸ ਤੋਂ ਬਾਅਦ ਕਿਸ ਤਰ੍ਹਾਂ ਇਹ ਪਾਈ ਜਾਂਦੀ ਹੈ YouTube ਤੇ। ਤੇ video ਨੂੰ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਸਿੰਪਲ ਕੈਮਰਾ ਖੋਲ੍ਹ ਲੈਣਾ। ਸਿੰਪਲ ਕੈਮਰਾ ਖੋਲ੍ਹਣ ਤੋਂ ਬਾਅਦ ਜਿਹੜਾ ਜਦੋਂ ਵੀ ਤੁਸੀਂ video ਨੂੰ ਸ਼ੂਟ ਕਰਨਾ ਗਾ, ਤਾਂ video ਨੂੰ ਸ਼ੂਟ ਕਰਨ ਤੋਂ ਜਿਹੜਾ ਜੋ ਵੀ ਤੁਸੀਂ video ਸ਼ੂਟ ਕਰਨਾ ਚਾਹੁੰਦੇ ਹੋ, ਫਰੰਟ ਕੈਮਰੇ ਨਾਲ ਕਦੇ ਵੀ ਨਾ ਕਰੋ, ਕਿਉਂਕਿ ਫਰੰਟ ਕੈਮਰੇ ਦੀ ਜਿਹੜੀ ਹੈ ਕੁਆਲਿਟੀ ਉਹ ਹੋਰ ਤਰੀਕੇ ਦੀ ਹੁੰਦੀ ਹੈਗੀ ਤੇ ਫਰੰਟ ਕੈਮਰੇ ਦੀ ਜਿਹੜੀ ਕੁਆਲਿਟੀ ਆ ਉਹ ਹੋਰ ਤਰੀਕੇ ਦੀ ਹੁੰਦੀ ਤੇ ਬੈਕ ਕੁਆਲਿਟੀ ਕੈਮਰੇ ਦੀ ਕੁਆਲਿਟੀ ਜਿਹੜੀ ਆ ਹੋਰ ਤਰੀਕੇ ਦੀ ਹੁੰਦੀ ਹੈ। ਬੈਕ ਕੁਆਲਿਟੀ ਕੈਮਰਾ ਜਿਹੜਾ ਉਸਦੀ ਕੁਆਲਿਟੀ ਜਿਹੜੀ ਬੈਸਟ ਹੁੰਦੀ ਹੈਗੀ ਸਭ ਤੋਂ। ਜੇਕਰ ਤੁਸੀਂ ਇਸ ਤਰ੍ਹਾਂ ਸ਼ੂਟ ਕਰੋਗੇ ਫੋਨ ਨੂੰ, ਇਸ ਤਰ੍ਹਾਂ ਲੈ ਕੇ ਫੋਨ, ਤਾਂ ਤੁਹਾਡੀ ਜਿਹੜੀ ਕੁਆਲਿਟੀ ਆ ਉਹ ਥੋੜ੍ਹੀ ਜਿਹੀ ਇਨਕਰੀਜ਼ ਘੱਟ ਹੋਊਗੀ। ਜੇਕਰ ਤੁਸੀਂ ਬਲੌਗ ਨੂੰ ਜਾਂ video ਨੂੰ ਸ਼ੂਟ ਕਰਨ ਦਾ ਸਭ ਤੋਂ ਬੈਸਟ ਤਰੀਕਾ ਹੈਗਾ ਜਿਹੜਾ ਆਪਣਾ, ਉਹ ਹੈਗਾ ਇਸ ਤਰ੍ਹਾਂ ਬੈਕ ਬੈਕ ਕੈਮਰੇ ਨਾਲ ਜੇਕਰ ਤੁਸੀਂ video ਨੂੰ ਸ਼ੂਟ ਕਰਦੇ ਹੋ ਤਾਂ ਤੁਹਾਡੀ video ਜਿਹੜੀ ਸ਼ਾਨਦਾਰ ਹੋਵੇਗੀ ਤੇ ਇਸ ਨੂੰ ਇਸ ਨਾਲ ਜਿਹੜਾ ਤੁਹਾਡਾ ਜਿਹੜਾ ਕ੍ਰੀਏਟੀਵਿਟੀ ਹੈ video ਦੀ, ਉਹ ਬਹੁਤ ਹੀ ਘੈਂਟ ਆਊਗੀ। ਤੇ ਤੁਸੀਂ ਵੀ ਜੇਕਰ video ਬਣਾਉਣੇ ਹੋ, YouTube ਤੇ ਬਲੌਗ ਬਣਾਉਣੇ ਹੋ ਜਾਂ ਕਿਸੇ ਵੀ ਪ੍ਰਕਾਰ ਦੀ video ਬਣਾਉਣੇ ਹੋ, ਤਾਂ ਤੁਹਾਨੂੰ ਇਸ ਪ੍ਰਕਾਰ ਜਿਹੜਾ ਕੈਮਰਾ ਫੜਨਾ ਚਾਹੀਦਾ ਚੰਗੀ ਤਰ੍ਹਾਂ, ਇੱਕ ਅੱਛੀ ਕੁਆਲਿਟੀ। ਤੁਹਾਨੂੰ video ਜਿਹੜੀ ਬਣਨ ਦਾ ਤਰੀਕਾ ਇਹ ਦੱਸ ਦਿੱਤਾ ਗਾ ਵੀ ਬੈਕ ਕੈਮਰੇ ਨਾਲ video ਜਿਹੜੀ ਬਹੁਤ ਘੈਂਟ ਬਣਦੀ ਹੈਗੀ, ਤੇ ਤੁਸੀਂ ਵੀ ਬੈਕ ਕੈਮਰੇ ਨਾਲ ਹੀ video ਆਪਣੀ ਸ਼ੂਟ ਕਰਿਆ ਕਰੋ। ਇਸ ਤੋਂ ਵਧੀਆ ਤਰੀਕਾ ਜਿਹੜਾ ਬੈਸਟ ਤਰੀਕਾ ਕੋਈ ਹੋ ਨਹੀਂ ਸਕਦਾ। ਜੇਕਰ ਤੁਸੀਂ ਮੂਹਰਲੇ ਕੈਮਰੇ ਨਾਲ video ਨੂੰ ਸ਼ੂਟ ਕਰਦੇ ਹੋ ਤਾਂ ਉਹ ਜਿਹੜੀ ਆਪਣੀ ਕੁਆਲਿਟੀ ਦਾ ਥੋੜ੍ਹਾ ਜਿਹਾ ਫਰਕ ਪੈਂਦਾ ਗਾ। ਵੈਸੇ ਤੁਸੀਂ ਕਰ ਵੀ ਸਕਦੇ ਹੋ ਸ਼ੂਟ, ਜੇਕਰ ਤੁਸੀਂ ਬਲੌਗ ਬਣਾਉਣੇ ਮੂਹਰਲੇ ਕੈਮਰੇ ਨਾਲ ਵੀ ਕਰ ਸਕਦੇ ਹੋ ਸ਼ੂਟ, ਪਰ ਮੇਰੇ ਖਿਆਲ ਨਾਲ ਬੈਸਟ ਤਰੀਕਾ ਜਿਹੜਾ ਉਹ video ਨੂੰ ਸ਼ੂਟ ਕਰਨ ਦਾ ਉਹ ਹੈਗਾ ਆਪਣਾ ਬੈਕ ਕੈਮਰਾ। ਇਸ ਨਾਲ ਹੀ ਆਪਾਂ ਜਿਹੜੀਆਂ ਹੋਰ ਵੀ ਵਧੀਆ video ਬਣਾ ਸਕਦੇ ਹਾਂਗੇ ਬੈਕ ਕੈਮਰੇ ਨਾਲ। ਬੈਕ ਕੈਮਰਾ ਇਹ ਬੈਸਟ ਕੈਮਰਾ ਹੁੰਦਾ ਗਾ ਯੂਟਿਊਬ ਤੇ। ਆਪਣਾ ਬੈਕ ਕੈਮਰੇ ਨਾਲ ਹੀ video ਸ਼ੂਟ ਕਰਿਆ ਕਰੋ, ਕਿਉਂਕਿ ਮੈਂ ਦੇਖਿਆ ਬਹੁਤ ਸਾਰੇ ਬਲੌਗਰ ਨੇ ਜਿਹੜੇ ਜੋ ਵੀ video ਬਣਾਉਂਦੇ ਨੇ ਜਾਂ ਫਿਰ video YouTube 'ਤੇ ਪਾਉਂਦੇ ਨੇ, ਉਹ ਜਿਹੜਾ ਸਿੰਪਲੀ ਬੈਕ ਕੈਮਰੇ ਨਾਲ ਹੀ ਸ਼ੂਟ ਕਰਦੇ ਨੇਗੇ ਪਿੱਛੋਂ ਐਵੇਂ। ਸੋ ਤੇ ਆਪਣਾ ਮੈਂ ਤੁਹਾਨੂੰ ਦੱਸ ਰਿਹਾ ਗਾ ਵੀ ਜਿਹੜਾ ਆਪਾਂ ਜਦੋਂ ਵੀ ਕੋਈ ਬਲੌਗ ਜਾਂ ਕੋਈ video ਬਣਾਉਣੀ ਆ ਆਪਾਂ ਨੇ ਕਿਸੇ ਵੀ ਤਰ੍ਹਾਂ ਦੀ, ਸੋ ਸੋ ਇਹ ਨਾ ਸੋਚਿਓ ਵੀ ਆਈਫੋਨ ਨਾਲ video ਵਧੀਆ ਬਣੂਗੀ ਜਾਂ ਫਿਰ ਕੋਈ ਵੱਡਾ ਮਹਿੰਗਾ ਕੈਮਰਾ ਲੈ ਲਈਏ। ਜਿਹੜੇ ਛੋਟੇ ਬਲੌਗਰ ਹੁੰਦੇ ਨੇ, ਜਿਹੜੇ ਪਹਿਲਾਂ ਬਲੌਗ ਬਣਾਉਂਦੇ ਸੀਗੇ, ਪਿਊਸ਼ ਹੋਰੀ ਲਾ ਲਓ, ਸੌਰਵ ਜੋਸ਼ੀ ਹੋਰੀ ਲਾ ਲਓ, ਜਿਹੜੇ ਬਲੌਗ ਬਣਾਉਂਦੇ ਸੀਗੇ, ਇਹ ਸਿੰਪਲ ਕੈ ਇਹਨਾਂ ਨਾਲ ਵੀ ਸਿੰਪਲੇ ਫੋਨ ਹੁੰਦੇ ਸੀਗੇ ਉਦੋਂ, ਤੇ ਸਿੰਪਲ ਕੈਮਰੇ ਨਾਲ ਵੀ video ਜਿਹੜੀ ਬਹੁਤ ਘੈਂਟ ਬਣ ਜਾਂਦੀ ਹੈਗੀ, ਸਿੰਪਲ ਫੋਨ ਨਾਲ ਵੀਡਿਓ ਘੈਂਟ ਬਣ ਜਾਂਦੀ ਹੈਗੀ। ਜਿਹੜਾ ਫੋਨ ਹੈ ਕੱਟੀ ਮਾੜਾ। ਸੋ ਆਪਾਂ ਜਿਹੜੀ video ਹੈਗੀ ਉਹ ਆਪਾਂ Oppo ਦੇ ਫੋਨ ਜਾਂ Vivo ਦੇ ਫੋਨ ਨਾਲ ਵੀ ਆਪਣੇ ਸ਼ੂਟ ਕਰ ਸਕਦੇ ਹਾਂ। ਇਹ ਕੋਈ ਪ੍ਰਮੋਸ਼ਨ ਜਾਂ ਕਿਸੇ ਐਪਲੀਕੇਸ਼ਨ ਦੀ ਪ੍ਰਮੋਸ਼ਨ ਨਹੀਂ ਕੀਤੀ ਜਾ ਰਹੀ ਵੀ Oppo ਦਾ ਫੋਨ ਜਾਂ ਇਹ, ਬਸ ਸਿੰਪਲ ਇੰਨਾ ਦੱਸਿਆ ਜਾ ਰਿਹਾ ਤੁਹਾਨੂੰ ਵੀ ਜੇਕਰ ਤੁਸੀਂ video ਬਣਾਉਣਾ ਚਾਹੁੰਦੇ ਹੋ, ਤੁਹਾਡੇ ਕੋਲ ਕੋਈ ਵੱਡੀ ਆਪਸ਼ਨ ਨਹੀਂ ਹੈਗੀ, ਆਈਫੋਨ ਨਹੀਂ ਹੈਗਾ, ਤਾਂ ਤੁਹਾਨੂੰ ਜਿਹੜੇ ਆਪਾਂ ਸਿੰਪਲ ਕੈਮਰੇ ਨਾਲ ਵੀ, ਆਪਾਂ ਸਿੰਪਲ ਫੋਨ ਨਾਲ ਵੀ ਜਿਹੜੀ video ਨੂੰ ਆਪਾਂ ਸ਼ੂਟ ਕਰ ਸਕਦੇ ਹਾਂ। video ਜਿਹੜੀ ਉਸਦੀ ਕੁਆਲਿਟੀ ਜਿਹੜੀ ਉਹ ਤੁਹਾਨੂੰ ਵੀ ਐਨ ਐਪ ਵਿੱਚ video ਨੂੰ ਐਡੀਟਿੰਗ ਕਰਨੀ ਪਊ, ਤੁਹਾਡੀ ਕੁਆਲਿਟੀ ਜਿਹੜੀ ਬਿਹਤਰ ਹੋ ਜੂਗੀ। ਆਈਫੋਨ ਦੀ ਬਰਾਬਰੀ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਕਰ ਲੂ ਤੁਹਾਡੀ video, ਸਿੰਪਲ ਫੋਨ ਨਾਲ ਵੀ ਇੱਕ ਵਧੀਆ ਕੁਆਲਿਟੀ ਦਾ ਰੂਪ ਰੂਪ ਲੈ ਲੂਗੀ। ਜੇਕਰ ਤੁਸੀਂ video ਨੂੰ ਵਧੀਆ ਹੋਰ ਵੀ ਵਧੀਆ ਤਰੀਕੇ ਨਾਲ ਆਪਣਾ ਸਮਝਣਾ ਚਾਹੁੰਦੇ ਹੋ ਜਾਂ ਐਡੀਟਿੰਗ ਸਿੱਖਣਾ ਚਾਹੁੰਦੇ ਹੋ, ਤੇ ਮੈਂ ਪਹਿਲਾਂ ਵੀ ਵੀ ਐਨ ਐਪ 'ਤੇ ਐਡੀਟਿੰਗ ਬਾਰੇ ਪਾਈ ਹੋਈ ਹੈ, ਜਿਹੜੀ ਵੀ ਐਨ ਐਪ 'ਤੇ ਆਪਾਂ ਐਡੀਟਿੰਗ ਕਰਦੇ ਹਾਂ YouTube ਦੇ ਬਲੌਗ ਦੀ, ਤੇ ਉਹ ਜਿਹੜੀ ਆਪਾਂ ਜਾ ਕੇ video ਆਪਣੀ ਦੇ ਦੇਖ ਸਕਦੇ ਹੋਗੇ ਤੁਸੀਂ। ਬਹੁਤ ਮੈਂ video ਬਣਾਈਆਂ ਹੋਈਆਂ ਨੇਗੀਆਂ। ਤੇ ਫਿਲਹਾਲ ਆਪਾਂ ਜਿਹੜਾ ਇਸ ਵਿੱਚ ਬਹੁਤ ਹੀ ਘੈਂਟ ਐਡੀਟਿੰਗ ਲਾ ਲਓ, ਫਿਲਟਰ ਲਾ ਲਓ, ਬਹੁਤ ਹੀ ਘੈਂਟ ਇਫੈਕਟ ਪਾਏ ਹੋਏ ਨੇਗੇ video 'ਚ ਆਪਦੇ 'ਚ। ਤੇ ਆਪਣਾ ਨਵਾਂ ਨਵਾਂ ਚੈਨਲ ਆ ਤੇ ਦੋ ਹਜ਼ਾਰ ਸਬਸਕ੍ਰਾਈਬਰ ਜਿਹੜੇ ਆਪਣੇ ਇੱਕ ਮਹੀਨੇ 'ਚ ਕੰਪਲੀਟ ਕਰ ਚੁੱਕੇ ਆਂਗੇ, ਤੇ ਆਪਣਾ ਜਿਹੜਾ ਵਾਚ ਟਾਈਮ ਆ ਕੰਪਲੀਟ ਹੋਣ ਕੋਲ ਥੋੜ੍ਹਾ ਜਿਹਾ ਰਹਿ ਗਿਆ ਗਾ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਪਣੇ ਤੁਹਾਨੂੰ ਵੀ ਐਨ ਐਪ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਗਾ। ਤੇ ਜੇਕਰ ਤੁਸੀਂ ਥੰਬਨੇਲ ਵੀ ਬਣਾਉਣਾ ਚਾਹੁੰਦੇ ਹੋ, ਇੱਕ ਚੰਗਾ ਥੰਬਨੇਲ ਬਣਾਉਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਮੈਂ ਬਣਾਇਆ ਹੋਇਆ ਹੈਗਾ, ਉਹ ਆਪਾਂ ਜਿਹੜਾ ਪਿਕਸਲ ਐਪ ਵਿੱਚ ਬਣਾ ਸਕਦੇ ਹਾਂਗੇ। ਇਸ ਤੋਂ ਆਸਾਨ ਤਰੀਕਾ ਜਿਹੜਾ ਤੁਹਾਨੂੰ ਕਿਤੇ ਨਹੀਂ ਮਿਲੂਗਾ। ਪਿਕਸਲ ਐਪ ਵਿੱਚ ਇੱਕ ਬਹੁਤ ਹੀ ਵਧੀਆ ਐਡੀਟਿੰਗ ਜਿਹੜੀ ਕਰ ਸਕਦੇ ਹਾਂ ਆਪਾਂ, ਆਪਣੇ ਥੰਬਨੇਲ ਨੂੰ ਬਹੁਤ ਹੀ ਕ੍ਰੀਏਟਿਵ ਥੰਬਨੇਲ ਬਣਾ ਸਕਦੇ ਹਾਂ, ਜਿਸ 'ਤੇ ਆਪਣੇ ਜਿਹੜੇ video ਨੂੰ ਦੇਖਣ ਸਾਰ ਜਿਹੜੀ ਜਿਸ 'ਤੇ ਕਲਿੱਕ ਮਿਲ ਸਕਦਾ ਹੈਗਾ, ਕਲਿੱਕ ਥਰੂ ਰੇਟ ਆ ਜਿਹੜਾ ਉਹ ਆਪਣਾ ਮਿਲ ਸਕਦਾ। ਬਹੁਤ ਹੀ ਵਧੀਆ ਥੰਬਨੇਲ ਐਪ ਹੈ ਪਿਕਸਲ ਐਪ। ਤੁਸੀਂ ਇਸ ਦਾ ਕੋਈ ਪ੍ਰਮੋਸ਼ਨ ਜਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਇਸ ਦਾ ਕੋਈ ਪ੍ਰਮੋਸ਼ਨ ਨਹੀਂ ਚੱਲ ਰਿਹਾ। ਇਹ ਇੱਕ ਬਹੁਤ ਹੀ ਵਧੀਆ ਜਿਹੜਾ ਐਪ ਹੈਗਾ ਤੇ ਮੈਂ ਇਸ 'ਤੇ ਹੀ ਜਿਹੜਾ ਆਪਦਾ ਥੰਬਨੇਲ ਆ ਜਿਹੜਾ ਕ੍ਰੀਏਟ ਕਰਦਾ ਗਾ, ਤੁਸੀਂ ਵੀ ਜਾ ਕੇ ਕਰ ਸਕਦੇ ਹੋ। ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ video ਵਿੱਚ ਤੇ ਲਾਈਕ ਕਰਕੇ ਜ਼ਰੂਰ ਜਾਇਓ ਜੀ। ਧੰਨਵਾਦ। ਤੁਹਾਡਾ ਆਪਣਾ Happy Kishangarh.